ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਈਰਾਨ ਤੇ ਇਜ਼ਰਾਈਲ ਦੇ ਵਿਚਕਾਰ ਜੰਗ ਬੜੀ ਭਿਆਨਕ ਰੂਪ ਧਾਰਨ ਕਰਦੀ ਜਾ ਰਹੀ ਹੈ, ਜਿੱਥੇ ਇਜ਼ਰਾਈਲ ਬਹੁਤ ਜ਼ਿਆਦਾ ਹਮਲੇ ਕਰ ਰਿਹਾ ਈਰਾਨ ਦੇ ਉੱਤੇ ਤੇ ਈਰਾਨ ਨੇ ਵੀ ਉੱਥੇ ਬਲਿਸਟਿਕ ਮਿਜ਼ਾਈਲਾਂ ਦਾ ਮੀਂਹ ਵਰਸਾ ਰੱਖਿਆ ਹੈ ਤੇ ਉਸ ਦੇ ਕਾਫੀ ਸਾਰੇ ਸ਼ਹਿਰ ਜਿਹੜੇ ਹੈ ਉਹਨਾਂ ਨੂੰ ਵੱਡੀ ਪੱਧਰ ਦੇ ਉੱਤੇ ਨੁਕਸਾਨ ਪਹੁੰਚਾਇਆ ਹੈ। ਤੇ ਉੱਥੇ ਇੱਕ ਬਣੀ ਹਾਇਫਾ ਪੋਰਟ ਹੈ ਜਿਹੜੀ ਬੰਦਰਗਾਹ, ਉਸ ਨੂੰ ਲਗਭਗ ਤਬਾਹ ਕਰ ਦਿੱਤਾ ਹੈ। ਤੇ ਇਹ ਬੰਦਰਗਾਹ ਜਿਹੜੀ ਹੈ ਉਹ ਭਾਰਤ ਦੇ ਬਿਜ਼ਨਸਮੈਨ ਤੇ ਮੋਦੀ ਦੇ ਮਿੱਤਰ ਅਡਾਨੀ ਨੇ ਬਣਾਈ ਹੋਈ ਸੀ। ਉਹਦਾ ਉਹਦੇ ਵਿੱਚ 70% ਸ਼ੇਅਰ ਸੀਗਾ। ਤੇ ਉਸ ਦੇ ਉੱਤੇ ਜਿਹੜੀਆਂ ਅਡਾਨੀ ਪੋਰਟਸ ਦੇ ਵਿੱਚ ਕੋਈ ਹੋਰ ਕੰਪਨੀਆਂ ਤੇ ਸੰਸਥਾਵਾਂ ਪੈਸਾ ਲਾਉਣ ਨੂੰ ਤਿਆਰ ਨਹੀਂ ਸੀ, ਪਰ ਭਾਰਤ ਦੀ ਜਿਹੜੀ ਸਰਕਾਰੀ ਕੰਪਨੀ ਹੈ LIC, ਉਸ ਨੇ ਉਸ ਦੇ ਨਾਨ ਕਨਵਰਟੀਬਲ ਡਿਬੈਂਚਰ ਜਿਹੜੇ ਹੁੰਦੇ ਆ ਉਹਦੇ ਸ਼ੇਅਰ ਟਾਈਪ, ਉਹਨਾਂ ਦੇ ਵਿੱਚ 5000 ਕਰੋੜ ਰੁਪਈਆ ਖਰਚਿਆ ਹੋਇਆ ਹੈ। ਜਾਣੀ ਲੋਕਾਂ ਦਾ, ਤੁਹਾਡਾ, ਮੇਰਾ, ਸਾਰਿਆਂ ਦਾ ਪੈਸਾ LIC 'ਚ ਲੱਗਿਆ ਹੋਇਆ ਤੇ ਉਹ ਅਡਾਨੀ ਦੇ ਉਹਨਾਂ ਬੰਦਰਗਾਹਾਂ 'ਚ ਲੱਗਿਆ ਹੋਇਆ, ਉਹਦੀ ਵੀ ਤਬਾਹੀ ਹੋਈ ਹੈ ਨਾਲ ਦੀ ਨਾਲ। ਸਾਨੂੰ ਇਹਦੇ ਤੇ ਵੀ ਗੰਭੀਰਤਾ ਸਹਿਤ ਸੋਚਣ ਦੀ ਲੋੜ ਹੈ। ਤੇ ਇਸ ਤੋਂ ਇਲਾਵਾ ਜਿਹੜਾ ਦੂਜਾ ਜਿਹੜਾ ਟਰੰਪ ਹੈ, ਉਸਨੇ ਕੱਲ੍ਹ ਪੂਤਨ ਨੇ ਉਹਨੂੰ ਵਧਾਈ ਦਿੱਤੀ ਉਹਦੇ ਜਨਮ ਦਿਨ ਦੀ, ਤਾਂ ਉਹ ਉਹਨਾਂ ਦੀ ਘੰਟਾ ਗੱਲ ਹੋਈ ਤੇ ਉਸ ਗੱਲਬਾਤ ਦੇ ਵਿੱਚ ਉਸ ਨੇ ਇਹੀ ਕਿਹਾ ਵੀ ਆਪਾਂ ਨੂੰ ਇਹ ਜੰਗਬੰਦੀ ਕਰਾਉਣੀ ਚਾਹੀਦੀ ਹੈ। ਹੁਣ ਉਹ ਕੱਲ੍ਹ ਦਾ ਡੀਲ ਡੀਲ ਕਰ ਰਿਹਾ ਵੀ ਡੀਲ ਹੋ ਜੇ, ਤੇ ਉਹਦੇ ਤੇ ਵਿਸ਼ਵਾਸ ਕੋਈ ਨਹੀਂ, ਕਿਉਂਕਿ ਉਧਰੋਂ ਈਰਾਨ ਦੇ ਨਾਲ ਉਹਨੇ ਚਾਰ ਪੰਜ ਗੇੜਾਂ ਦੀ ਗੱਲਬਾਤ ਕੀਤੀ ਤੇ ਅਗਲੇ ਗੇੜ ਦੀ ਗੱਲਬਾਤ ਹੋਣੀ ਸੀ ਤੇ ਉਹਦੇ ਤੇ ਅਟੈਕ ਕਰਾਤਾ ਤੇ ਫਿਰ ਹੱਸਦਾ ਰਿਹਾ, ਕਹਿੰਦਾ ਬਹੁਤ ਐਕਸਲੈਂਟ ਹੋ ਗਿਆ, ਚੰਗਾ ਹੋ ਗਿਆ ਕੰਮ, ਅਟੈਕ ਕਰਤਾ। ਤੇ ਹੁਣ ਉਹ ਡੀਲ ਕਰਦਾ ਫਿਰਦਾ ਹੈ, ਡੀਲ ਡੀਲ ਦੀਆਂ ਗੱਲਾਂ ਕਰਦਾ ਫਿਰਦਾ, ਕਹਿ ਰਿਹਾ ਵੀ ਜੇ ਮੈਂ ਭਾਰਤ ਪਾਕਿਸਤਾਨ ਜੰਗ ਖਤਮ ਕਰਾਈ ਸੀ ਤਾਂ ਮੈਂ ਇਹ ਵੀ ਕਰਾਊਂਗਾ, ਪਰ ਉਸ ਦੀ ਹੁਣ ਉਹਦੇ ਤੇ ਵਿਸ਼ਵਾਸ ਕੋਈ ਨਹੀਂ ਰਿਹਾ। ਅਸਲ 'ਚ ਜਿਹੜਾ ਅਸੀਂ ਕੱਲ੍ਹ ਕਿਹਾ ਸੀ ਵੀ ਅੱਗ ਲਾਈ ਤੇ ਕੰਧ ਤੇ ਹੁੰਦੇ ਵਾਲੀ ਗੱਲ, ਕਿਉਂਕਿ ਰੂਸ ਯੂਕਰੇਨ ਜੰਗ ਵੀ ਨਾਟੋ ਦੀਆਂ ਉਹਨਾਂ ਸ਼ਕਤੀਆਂ ਨੇ ਕਰਵਾਈ ਸੀਗੀ ਜਿਹਦਾ ਅਮਰੀਕਾ ਸਰਦਾਰ ਹੈ, ਤੇ ਇਹ ਇਜ਼ਰਾਈਲ ਗਾਜ਼ਾ ਦੀ ਵੀ ਉਹਦੇ ਵਿੱਚ ਉਹਨੇ ਲਗਾਤਾਰ ਜਿਹੜੀ ਉਹਦੀ ਵੀਟੋ ਕਰਕੇ ਉਹ ਜੰਗਬੰਦੀ ਦਾ ਵਿਰੋਧ ਕਰਿਆ, ਤੇ ਇੱਥੇ ਵੀ ਉਹਨੇ ਛੇੜਾ ਛੇੜਿਆ। ਤੇ ਹੁਣ ਦੇਖਦੇ ਹਾਂ ਕੀ ਹੁੰਦਾ। ਈਰਾਨ ਨੇ ਧਮਕੀ ਦਿੱਤੀ ਹੈ ਵੀ ਜੇ ਅਮਰੀਕਾ, ਇੰਗਲੈਂਡ ਜਾਂ ਦੂਜੇ ਦੇਸ਼ ਜਿਹੜੇ ਹੈ ਉਹਨਾਂ ਨੇ ਸਾਡੇ ਹਮਲਿਆਂ ਨੂੰ ਰੋਕਣ 'ਚ ਇਜ਼ਰਾਈਲ ਦੀ ਮਦਦ ਕੀਤੀ ਤਾਂ ਆਪਣਾ ਪੜ੍ਹਿਆ ਵਿਚਾਰ ਲੈਣ, ਇਹਨਾਂ ਦੇ ਜਿਹੜੇ ਇੱਥੇ ਫੌਜੀ ਅੱਡੇ ਬਣੇ ਹੋਏ ਹੈ, 19 ਅੱਡੇ ਦੱਸਦੇ ਆ ਅਮਰੀਕਾ ਦੇ ਉਹਦੇ ਨੇੜੇ ਤੇੜੇ, ਉਹਨਾਂ ਨੂੰ ਅਸੀਂ ਤਬਾਹ ਕਰ ਦਿਆਂਗੇ, ਫਿਰ ਅਸੀਂ ਛੱਡਾਂਗੇ ਨਹੀਂ। ਸੋ ਇਸ ਗੱਲ ਤੋਂ ਵੀ ਅਮਰੀਕਾ ਡਰਿਆ ਹੋਇਆ ਹੈ ਵੀ ਇਹ ਗੱਲ ਪੁੱਠੀ ਵੀ ਪੈ ਸਕਦੀ ਹੈ। ਸੋ ਦੋਸਤੋ, ਅਸੀਂ ਜੰਗਬੰਦੀ ਦੇ ਹੱਕ 'ਚ ਅਸੀਂ ਚਾਹੁੰਦੇ ਹਾਂ, ਪਰ ਜਿਹੜਾ ਇਹ ਇਜ਼ਰਾਈਲ ਦਾ ਝਮਲੌਤਪਣਾ ਸੀਗਾ, ਇਸ ਨੂੰ ਵੀ ਇੱਕ ਸਬਕ ਮਿਲਣਾ ਚਾਹੀਦਾ ਹੈ। ਤੇ ਅਸੀਂ ਚਾਹਾਂਗੇ ਕਿ ਇਹ ਜਿਹੜਾ ਗਾਜ਼ਾ ਦੇ ਉੱਤੇ ਇਹਨੂੰ ਹੜੱਪਣ ਦੇ ਉੱਤੇ ਲੱਗਿਆ ਹੋਇਆ ਸੀ, ਹੁਣ ਸ਼ਾਇਦ ਉਸ ਦੀਆਂ ਉਹਨਾਂ ਸਕੀਮਾਂ ਨੂੰ ਕਿਸੇ ਨਾ ਕਿਸੇ ਰੂਪ 'ਚ ਕੋਈ ਠੱਲ੍ਹ ਪਵੇ, ਇਹ ਅਸੀਂ ਉਮੀਦ ਵੀ ਕਰਾਂਗੇ। ਤੇ ਦੂਜੇ ਪਾਸੇ ਟਰੰਪ ਖੁਦ ਆਪ ਫਸਿਆ ਹੋਇਆ ਹੈ। ਉਸ ਨੇ ਕਿੰਗਜ਼ ਮਾਰਚ ਦੇ ਨਾਂ ਦੇ ਉੱਤੇ ਮਿਲਟਰੀ ਦੇ 250ਵੇਂ ਸਥਾਪਨਾ ਦਿਵਸ ਦੇ ਉੱਤੇ ਵਾਸ਼ਿੰਗਟਨ DC ਦੇ ਵਿੱਚ ਬਹੁਤ ਪ੍ਰਭਾਵਸ਼ਾਲੀ ਮਿਲਟਰੀ ਦੀ ਪਰੇਡ ਕਰਾਈ ਤੇ ਉੱਥੇ ਆਪ ਭਾਸ਼ਣ ਵੀ ਕੀਤਾ, ਜਿਵੇਂ ਕੋਈ ਬਾਦਸ਼ਾਹ ਕਰਦਾ ਹੁੰਦਾ ਹੈ। ਉਹਦੇ ਜਵਾਬ ਦੇ ਵਿੱਚ ਉੱਥੋਂ ਦੇ ਲੋਕਾਂ ਨੇ ਵੱਡੇ ਸ਼ਹਿਰਾਂ 'ਚ ਤਾਂ ਬਹੁਤ ਵੱਡੇ ਵੱਡੇ ਤੇ ਛੋਟਿਆਂ ਸ਼ਹਿਰਾਂ ਦੇ ਵਿੱਚ ਵੀ ਟੋਕਨ ਮੁਜ਼ਾਹਰੇ, ਤਕਰੀਬਨ 2000 ਦੇ ਕਰੀਬ ਥਾਵਾਂ ਦੇ ਉੱਤੇ ਮੁਜ਼ਾਹਰੇ ਜਿਹੜੇ ਹੈ ਟਰੰਪ ਦੇ ਵਿਰੁੱਧ ਹੋਏ ਹੈ ਤੇ ਉਸ ਦੀਆਂ ਨੀਤੀਆਂ ਦੇ ਵਿਰੁੱਧ ਹੋਏ ਹੈ ਤੇ ਉਸ ਨੂੰ ਇਹ ਦੱਸਣ ਲਈ ਹੋਏ ਹੈ ਵੀ ਤੂੰ ਕੋਈ ਰਾਜਾ ਨਹੀਂ ਹੈਗਾ। ਨੋ ਕਿੰਗਸ, ਉਹਨਾਂ ਦੇ ਬੈਨਰਾਂ ਤੇ ਲਿਖਿਆ ਹੋਇਆ ਸੀ, ਨੋ ਕਿੰਗਸ, ਸਾਨੂੰ ਕੋਈ ਬਾਦਸ਼ਾਹਾਂ ਦੀ ਲੋੜ ਨਹੀਂ, ਸਾਡਾ ਦੇਸ਼ ਡੈਮੋਕ੍ਰੈਟਿਕ ਹੈ ਤੇ ਇਹ ਟਰੰਪ ਉਹਨੂੰ ਡੈਮੋਕ੍ਰੇਸੀ ਨੂੰ ਉਲਟਾਉਣਾ ਚਾਹੁੰਦਾ ਹੈ, ਅਸੀਂ ਉਲਟਣ ਨਹੀਂ ਦੇਣਾ ਤੇ ਟਰੰਪ ਨੂੰ ਉਲਟਾ ਸਕਦੇ ਹਾਂ। ਸੋ ਉਹ ਬਹੁਤ ਵੱਡਾ ਮੈਸੇਜ ਹੈ, ਟਰੰਪ ਹੁਣ ਉਸ ਪਾਸੇ ਵੀ ਫਸਿਆ ਹੋਇਆ ਹੈਗਾ। ਤੇ ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਵੀ ਭਾਰਤੀ ਜਨਤਾ ਪਾਰਟੀ ਮੁਸਲਮਾਨਾਂ ਨੂੰ ਤੰਗ ਕਰਨ ਲਈ ਕਿਸੇ ਵੀ ਬਹਾਨੇ ਨਾਲ, ਕਿਸੇ ਵੀ ਤਰ੍ਹਾਂ ਨਾਲ ਕੋਈ ਜਿਹੜਾ ਹੈ ਆਪਣਾ ਕੋਈ ਨਾ ਕੋਈ ਵਸੀਲਾ ਕਰਦੀ ਰਹਿੰਦੀ ਹੈ। ਕਾਫੀ ਦੇਰ ਤੋਂ ਬੰਗਲਾਦੇਸ਼ੀ ਘੁਸਪੈਠੀਆਂ ਨੂੰ ਬਾਹਰ ਕੱਢਣਾ ਹੈ, ਅਮਿਤ ਸ਼ਾਹ ਦਾ ਵੀ ਰਟਣ ਹੁੰਦਾ ਹੈ, ਬਾਕੀਆਂ ਦਾ ਵੀ। ਤੇ ਉਹਦੇ ਕਰਕੇ ਜਿਹੜੇ ਬੰਗਲਾ ਭਾਸ਼ਾ ਬੋਲਦੇ ਆ, ਬੰਗਾਲੀ ਬੋਲਦੇ ਆ ਲੋਕ, ਉਹਨਾਂ ਦੇ ਉੱਤੇ ਜ਼ੁਲਮ ਹੁੰਦੇ ਆ। ਦਿੱਲੀ ਦੀਆਂ ਚੋਣਾਂ ਦੇ ਵਿੱਚ ਅਸੀਂ ਦੇਖਿਆ ਵੀ ਭਾਰਤੀ ਜਨਤਾ ਪਾਰਟੀ ਤੇ ਆਮ ਆਦਮੀ ਪਾਰਟੀ ਇੱਕ ਦੂਜੇ ਦੇ ਨਾਲ ਮੁਕਾਬਲਾ ਕਰ ਰਹੀਆਂ ਸੀ ਵੀ ਉਹ ਕਹਿੰਦੇ ਬੰਗਲਾਦੇਸ਼ੀਆਂ ਨੂੰ BJP ਵਾਲੇ ਵਸਾਉਂਦੇ ਆ, ਉਹ ਕਹਿੰਦਾ ਉਹ ਵਸਾਉਂਦੇ ਆ, ਜਾਣੀ ਉਹ ਕਹਿੰਦੇ ਅਸੀਂ ਕੱਢਣੇ ਆ, ਉਹ ਕਹਿੰਦੇ ਅਸੀਂ ਕੱਢਣੇ ਆ, ਜਾਣੀ ਦੋਨੇ ਹੀ ਸਿਰੇ ਦੇ ਬੇਈਮਾਨ ਤੇ ਮਾੜੀਆਂ ਪਾਰਟੀਆਂ ਸੀ। ਤੇ ਹੁਣ ਜਿਹੜੇ ਪਿੱਛੇ ਅਸਾਮ ਦੇ ਵਿੱਚੋਂ ਕੁਝ ਬੰਦੇ ਕੱਢੇ ਤੇ ਕੋਈ ਫੜੇ, ਵਾਪਸ ਵੀ ਲਿਆਂਦੇ ਗਏ, ਕੋਰਟ ਦੇ ਵੀ ਉਹਦੇ 'ਚ ਹੁਕਮ ਆਏ, ਜਿਹੜੇ ਭਾਰਤੀ ਨਾਗਰਿਕ ਹੈ ਉਹਨਾਂ ਨੂੰ ਫੜ ਫੜ ਕੇ ਬਾਹਰ ਬੰਗਲਾਦੇਸ਼ 'ਚ ਧੱਕਿਆ ਜਾ ਰਿਹਾ ਹੈ। ਅੱਜ ਦੀ ਜਿਹੜਾ ਇੰਡੀਅਨ ਐਕਸਪ੍ਰੈਸ ਦੀ ਖਬਰ ਹੈ ਕਿ ਉੱਥੋਂ ਮਹਾਰਾਸ਼ਟਰ ਦਾ ਜਿਹੜਾ ਇੱਕ ਲੜਕਾ ਹੈਗਾ, ਉਸ ਨੂੰ ਫੜ ਲਿਆ ਤੇ ਉਸ ਨੂੰ ਕਹਿ ਕੇ ਵੀ ਇਹ ਘੁਸਪੈਠੀਆ ਹੈ, ਉਹ ਕਾਗਜ਼ ਪੱਤਰ ਨਾ ਦਿਖਾਵੇ, ਉਹਦੇ ਕੋਲ ਜਿਹੜੇ ਹੈ ਉਹਦਾ ਆਧਾਰ ਕਾਰਡ ਤੇ ਪੈਨ ਕਾਰਡ ਹੈ, ਕਹਿੰਦੇ ਨਹੀਂ ਇਹ ਤਾਂ ਜਾਅਲੀ ਬਣ ਜਾਂਦੇ ਆ, ਇਹ ਨਹੀਂ ਅਸੀਂ ਮੰਨਣਾ। ਤੇ ਉਹਨੂੰ BSF ਦੇ ਚੌਂਕ 'ਚ ਉੱਧਰ ਭੇਜਤਾ ਤੇ BSF ਨੇ ਚੱਕ ਕੇ ਉਹਨੂੰ ਬੰਗਲਾਦੇਸ਼ ਧੱਕਤਾ। ਤੇ ਉਹਦੀ ਜਿਹੜੀ ਉਹ ਮੁਰਸ਼ਿਦਾਬਾਦ ਦਾ, ਬੰਗਾਲ ਦਾ ਪਿੱਛੋਂ, ਤੇ 2 ਕੁ ਸਾਲਾਂ ਤੋਂ ਇੱਥੇ ਮਹਾਰਾਸ਼ਟਰ ਦੇ ਵਿੱਚ ਕੰਮ ਕਰਨ ਆਇਆ ਹੋਇਆ ਸੀ। ਮਹਿਬੂਬ ਸ਼ੇਖ ਉਹਦਾ ਨਾਂ ਹੈ, 36 ਸਾਲਾਂ ਦਾ ਮੁੰਡਾ ਹੈ। ਤੇ ਉਹਦੇ ਸਾਰੇ ਡਾਕੂਮੈਂਟਸ ਬੰਗਾਲ ਸਰਕਾਰ ਨੇ ਮਹਾਰਾਸ਼ਟਰ ਨੂੰ ਭੇਜੇ ਹੈ ਵੀ ਆਹ ਦੇਖੋ, ਇਹ ਤਾਂ ਸਾਡਾ ਸਿਟੀਜ਼ਨ ਹੈ, ਉਹਦੇ ਵੋਟਰ ਕਾਰਡ ਬਣੇ ਹੋਏ ਹੈ, ਉਹਦੇ ਬਾਕੀ ਚੀਜ਼ਾਂ ਨੇ, ਉਹਦੇ ਗਾਹਾਂ ਸਰਟੀਫਿਕੇਟ ਹੈਗੇ ਆ, ਉਹਦੇ ਮਾਂ-ਬਾਪ ਦਾ ਸਾਰਾ ਕੁਝ ਹੈਗਾ, ਉਹ ਤਾਂ ਪੀੜ੍ਹੀਆਂ ਤੋਂ ਇੱਥੇ ਹੀ ਰਹਿ ਰਹੇ ਹੈ ਬੰਗਾਲ ਦੇ ਵਿੱਚ। ਤੇ ਇਸ ਤਰ੍ਹਾਂ ਨਾਲ ਜ਼ੁਲਮ ਜਿਹੜਾ ਹੈ ਨਾ, ਇਹ ਸਿਰਫ ਮੁਸਲਮਾਨ ਹੋਣ ਕਰਕੇ ਇਹ ਗੱਲਾਂ ਕੀਤੀਆਂ ਜਾ ਰਹੀਆਂ ਨੇ, ਬੰਗਲਾਦੇਸ਼ ਦਾ ਬਹਾਨਾ ਹੈ। ਸੋ ਪੂਰੀ ਪੁਣ ਛਾਣ ਤੋਂ ਬਾਅਦ ਹੀ ਕੋਈ ਗੱਲ ਹੋਵੇ। ਐਡੀ ਕੀ ਕਾਹਲ ਆਈ ਹੈ? ਤੁਸੀਂ ਉੱਥੇ ਬੰਗਾਲ ਦੇ ਵਿੱਚ ਜੋ ਅਗਲਾ ਐਡਰੈਸ ਦੱਸਦਾ, ਉੱਥੇ ਪਤਾ ਕਰ ਲਓ, ਉੱਥੋਂ ਦੀਆਂ ਗੱਲਾਂ, ਉੱਥੋਂ ਫੀਡਬੈਕ ਲੈ ਲਓ, ਹਫਤਾ ਰੁਕ ਜਾਓ, ਉਹਨੂੰ ਡਿਟੇਨ ਕਰ ਲਓ। ਉਹਨੂੰ ਬੰਗਲਾਦੇਸ਼ ਭੇਜਣ ਦੀ ਕੀ ਕਾਹਲੀ ਹੈ ਵੀ ਹੁਣੀ ਤੁਸੀਂ ਬੰਗਲਾਦੇਸ਼ 'ਚ ਧੱਕਣਾ ਤੇ ਆਪਦਾ ਅੰਕੜਾ ਬਣਾਉਣਾ ਵੀ ਅਸੀਂ ਇੰਨੇ ਬੰਦੇ ਬੰਗਲਾਦੇਸ਼ੀ ਹੈ ਜਿਹੜੇ ਉਹ ਵਾਪਸ ਭੇਜਤੇ। ਤੇ ਅਗਲੀ ਗੱਲ ਦੋਸਤੋ ਦੂਜੀ, ਬੰਗਾਲ ਦੇ ਵਿੱਚ ਬੰਗਾਲ ਦਾ ਜਿਹੜਾ ਬੀਜੇਪੀ ਦਾ ਪ੍ਰਧਾਨ ਹੈ ਤੇ ਕੇਂਦਰੀ ਮੰਤਰੀ ਵੀ ਹੈ, ਮਿਨਿਸਟਰ ਆਫ ਸਟੇਟ ਹੈ, ਸੁਕਾਂਤ ਮੁਖਰਜੀ, ਉਹ ਪਹਿਲਾਂ ਵੀ ਇੱਕ ਵਾਰੀ ਆਇਆ ਸੀ ਵੀ ਉੱਥੇ ਇੱਕ ਆਈਪੀਐਸ ਅਧਿਕਾਰੀ ਸਿੱਖ ਸੀਗਾ, ਉਸ ਨੂੰ ਅੱਤਵਾਦੀ ਕਹਿ ਰਿਹਾ ਸੀ ਬੀਜੇਪੀ ਦਾ ਉਸ ਟਾਈਮ ਦਾ ਜਿਹੜਾ ਪ੍ਰਧਾਨ ਹੈ। ਤੇ ਹੁਣ ਵਾਲਾ ਜਿਹੜਾ ਹੈ, ਉਸ ਨੇ ਇੱਕ ਸਿੱਖ ਅਫਸਰ ਵੱਲ ਨੂੰ ਇੱਕ ਜੁੱਤੀ ਸਿੱਟੀ ਹੈ ਤੇ ਉਹਦਾ ਉੱਥੋਂ ਦੇ ਸਿੱਖ ਭਾਈਚਾਰੇ ਨੇ ਬਹੁਤ ਬੁਰਾ ਮਨਾਇਆ ਹੈ ਵੀ ਇਹ ਤੂੰ ਇੱਕ ਸਰਕਾਰੀ ਅਧਿਕਾਰੀ ਦੇ ਉੱਤੇ ਇੱਦਾਂ ਜੁੱਤੀਆਂ ਕਿਵੇਂ ਸਿੱਟੇਂਗਾ? ਉਹ ਕਹਿੰਦਾ ਮੈਂ ਜੁੱਤੀ ਨਹੀਂ ਸਿੱਟੀ, ਉਹ ਤਾਂ ਕਾਗਜ਼ ਦਾ ਬਣਿਆ ਹੋਇਆ ਐਂ ਸੀ ਵੀ ਇਹ ਚੱਪਲ ਹੈ ਕਾਗਜ਼ ਦੀ ਤੇ ਮੇਰੀ ਅਸਲੀ ਚੱਪਲ ਨਹੀਂ ਸੀਗੀ। ਇਹੋ ਜਿਹੇ ਸਪਸ਼ਟੀਕਰਨ ਦਿੰਦਾ ਫਿਰਦਾ ਤੇ ਉਹਦੇ ਵਿਰੁੱਧ ਵੀ ਬਹੁਤ ਵੱਡੀ ਉਹ ਹੈ। ਤੇ ਕਿਉਂਕਿ ਬੀਜੇਪੀ ਅੰਦਰੋਂ ਅੰਦਰੀ ਚਾਹੇ ਮੁਸਲਮਾਨਾਂ ਤੇ ਈਸਾਈਆਂ ਵਿਰੁੱਧ ਤਾਂ ਸ਼ਰੇਆਮ ਹੀ ਕਰਦੀ ਹੈ ਤੇ ਦੂਜੀਆਂ ਘੱਟ ਗਿਣਤੀਆਂ ਦੇ ਵਿਰੁੱਧ ਵੀ ਉਹਦੇ ਮਨਾਂ 'ਚ ਨਫ਼ਰਤ ਬਹੁਤ ਜ਼ਿਆਦਾ ਭਰੀ ਹੋਈ ਹੈ, ਜਿਹਦਾ ਪ੍ਰਗਟਾਵਾ ਇਸ ਤਰ੍ਹਾਂ ਦੀਆਂ ਘਟਨਾਵਾਂ 'ਚ ਕਦੇ-ਕਦੇ ਹੁੰਦਾ ਹੈਗਾ। ਅਗਲੀ ਗੱਲ ਨਾਲ ਦੀ ਨਾਲ ਇਸੇ ਨਾਲ ਜੁੜਵੀਂ, ਜਿਹੜਾ ਉੱਤਰਾਖੰਡ ਹੈ, ਉਸ ਦੇ ਵਿੱਚ ਕੋਈ 6 ਮਹੀਨੇ ਪਹਿਲਾਂ ਇੱਕ ਮੁਸਲਮਾਨ ਲੜਕੇ ਨੇ ਹਿੰਦੂ ਲੜਕੀ ਨਾਲ ਵਿਆਹ ਕਰਾ ਲਿਆ ਤੇ ਇੱਕ ਉੱਥੇ ਦਾ ਕਾਨੂੰਨ ਬਣਿਆ ਹੋਇਆ ਹੈਗਾ ਉੱਤਰਾਖੰਡ ਦਾ, Uttarakhand Freedom of Religion Act 2018। ਕਹਿਣ ਨੂੰ ਤਾਂ ਫਰੀਡਮ ਆਫ ਰਿਲੀਜਨ ਹੈ, ਪਰ ਇਹ ਰਿਲੀਜਨ ਨੂੰ ਮੰਨਣ ਦੇ ਉੱਤੇ ਪਾਬੰਦੀਆਂ ਹੈ ਇਸ ਕਾਨੂੰਨ ਦੇ ਵਿੱਚ। ਤੇ ਉਹ ਹਿੰਦੂ ਲੜਕੀ ਨਾਲ ਵਿਆਹ ਕਰਾ ਲਿਆ, ਉਹ ਇਕੱਠੇ ਰਹਿਣ ਲੱਗ ਗਏ ਤੇ ਉਹਦਿਆਂ ਦੇ ਖਿਲਾਫ ਉੱਥੋਂ ਦੇ ਲੋਕਾਂ ਨੇ ਰੌਲਾ ਪਾ ਲਿਆ ਤੇ FIR ਦਰਜ ਕਰਾਤੀ ਵੀ ਧੱਕੇ ਨਾਲ ਉਹ ਕਨਵਰਟ ਕਰਨਾ ਚਾਹੁੰਦਾ ਹੈ ਤੇ ਧੱਕੇ ਨਾਲ ਹਿੰਦੂ ਦੱਸ ਕੇ ਉਹਦੇ ਨਾਲ ਹਿੰਦੂ ਰੀਤੀ ਰਿਵਾਜਾਂ ਨਾਲ ਵਿਆਹ ਕਰਵਾਇਆ ਹੈ, ਧੋਖਾ ਕੀਤਾ ਹੈ। ਤੇ ਉਹ ਪੁਲਿਸ ਉਹਦੇ ਤੇ ਉਹਨੂੰ ਅੰਦਰ ਕਰ ਦਿੰਦੀ ਹੈ, ਉਹਦੇ ਤੇ ਧਾਰਾਵਾਂ ਲਾ ਦਿੰਦੀ ਹੈ ਤੇ ਉਹਨੂੰ ਜ਼ਮਾਨਤ ਨਹੀਂ ਮਿਲਦੀ, ਹਾਈ ਕੋਰਟ ਵੀ ਉਹਨੂੰ ਜ਼ਮਾਨਤ ਨਹੀਂ ਦਿੰਦੀ। ਕੱਲ੍ਹ ਮਾਨਯੋਗ ਸੁਪਰੀਮ ਕੋਰਟ ਦਾ ਜਿਹੜਾ ਬੈਂਚ ਹੈ ਜਸਟਿਸ BV ਨਾਗਰਤਨਾ ਦਾ ਤੇ ਸਤੀਸ਼ ਚੰਦ ਸ਼ਰਮਾ ਦਾ, ਉਹਨਾਂ ਨੇ ਜ਼ਮਾਨਤ ਦਿੰਦਿਆਂ ਹੋਇਆਂ ਕਿਹਾ ਕਿ ਪੁਲਿਸ ਕੌਣ ਹੁੰਦੀ ਹੈ, ਉੱਤਰਾਖੰਡ ਸਰਕਾਰ ਕੌਣ ਹੁੰਦੀ ਹੈ ਉਹਨਾਂ ਨੂੰ ਜੇਲ੍ਹਾਂ 'ਚ ਧੱਕਣ ਵਾਲੀ?
ਉਹ ਬਾਲਗ ਹੈ, ਮੁੰਡਾ ਬਾਲਗ ਹੈ, ਕੁੜੀ ਬਾਲਗ ਹੈ, ਮਰਜ਼ੀ ਨਾਲ ਉਹਨਾਂ ਨੇ ਵਿਆਹ ਕਰਾਇਆ ਹੈ, ਘਰਦਿਆਂ ਦੀ ਮਰਜ਼ੀ ਨਾਲ ਵਿਆਹ ਕਰਾਇਆ ਹੈ, ਤੇ ਉਹ ਕੌਣ ਹੁੰਦੀ ਹੈ ਸਰਕਾਰ ਵੀ ਉਹਨਾਂ ਨੂੰ ਅੰਦਰ ਦੇਵੇ? ਉਹਨੂੰ ਬੇਲ ਦਿਓ ਤੇ ਰਿਹਾ ਕਰੋ। ਉਹਨਾਂ ਨੂੰ ਇਕੱਠੇ ਰਹਿਣ ਦਾ ਪੂਰਾ ਅਧਿਕਾਰ ਹੈ। ਉੱਥੇ ਤਾਂ ਉਹਨਾਂ ਦੇ ਮਾਂ-ਬਾਪ ਦੀ ਸਹਿਮਤੀ ਦੇ ਨਾਲ ਇਕੱਠਿਆਂ ਵਿਆਹ ਹੋਇਆ ਸੀਗਾ, ਅਰੇਂਜਡ ਮੈਰਿਜ ਹੋਈ ਸੀਗੀ। ਇਹ ਤਾਂ ਜੇ ਲਵ ਮੈਰਿਜ ਵੀ ਹੋਈ ਹੋਵੇ, ਮਾਂ-ਬਾਪ ਦੀ ਸਹਿਮਤੀ ਤੋਂ ਬਿਨਾਂ ਵੀ ਹੋਈ ਹੋਵੇ, ਜਦ ਦੋ ਬਾਲਗ ਬੰਦੇ ਵਿਆਹ ਕਰਾਉਂਦੇ ਆ ਤਾਂ ਉਹਨਾਂ 'ਚ ਤੀਜਾ ਬੰਦਾ, ਕਹਿੰਦੇ ਆ ਮੀਆਂ ਬੀਵੀ ਰਾਜੀ ਤਾਂ ਕੀ ਕਰੂਗਾ ਕਾਜੀ। ਸੋ ਆਹ ਜਿਹੜੇ ਕਾਜੀ ਬਣੇ ਹੋਏ ਆ ਅੱਜ ਦੇ ਮਾਡਰਨ ਕਾਜੀ ਜਿਹੜੇ ਹੈ, ਇਹਨਾਂ ਤੋਂ ਬਚ ਕੇ ਰਹਿਣ ਦੀ ਲੋੜ ਹੈ। ਇਹ ਲੋਕਾਂ ਨੂੰ ਇਕੱਠੇ ਪ੍ਰੇਮ ਪਿਆਰ ਨਾਲ ਰਹਿਣ ਤੋਂ ਰੋਕਦੇ ਹੈ। ਲਾਸਟ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਹੈ ਕਿ ਗੋਨਿਆਣੇ ਦਾ ਇੱਕ ਨੌਜਵਾਨ ਨਰਿੰਦਰਦੀਪ ਸਿੰਘ, ਉਹਨੂੰ CIA staff ਨੇ ਤਸੀਹੇ ਦੇ ਕੇ ਮਾਰ ਦਿੱਤਾ ਸੀ ਤੇ ਉਹਦਾ ਬੜਾ ਰੌਲਾ ਪਿਆ। ਤੇ ਉੱਥੇ ਬਠਿੰਡੇ ਦੇ ਵਿੱਚ ਇੱਕ ਕਮੇਟੀ ਬਣੀ ਹੋਈ ਹੈ, ਨਰਿੰਦਰਦੀਪ ਕਤਲਕਾਂਡ ਵਿਰੋਧੀ ਐਕਸ਼ਨ ਕਮੇਟੀ। ਤੇ ਉਸ ਕਮੇਟੀ ਨੇ, ਤੇ ਉੱਥੇ ਦਾ ਬੱਸ ਅੱਡਾ ਵੀ ਬਦਲ ਰਹੀ ਹੈ ਬਠਿੰਡੇ ਦਾ ਪੰਜਾਬ ਸਰਕਾਰ, ਜਿੱਥੇ ਲਿਜਾ ਰਹੀ ਹੈ ਉੱਥੇ ਇਹਨਾਂ ਦੇ ਚਮਚਿਆਂ ਨੇ ਜ਼ਮੀਨਾਂ ਖਰੀਦੀਆਂ ਹੋਈਆਂ ਨੇ ਤਾਂ ਕਿ ਉਹਨਾਂ ਦੇ ਭਾਅ ਵੱਧ ਜਾਣ। ਤੇ ਉਹ ਬੱਸ ਅੱਡਾ ਜਿਹੜਾ ਬਚਾਓ ਸੰਘਰਸ਼ ਕਮੇਟੀ, ਇਹਨਾਂ ਨੇ ਅੱਜ ਲੁਧਿਆਣੇ ਇਸ ਹਲਕੇ ਦੇ ਵਿੱਚ ਮਾਰਚ ਕਰਨਾ ਸੀ। ਸਵੇਰੇ ਸਵੇਰੇ ਹੀ ਉਹਨਾਂ ਸਾਰਿਆਂ ਨੂੰ ਉੱਥੋਂ ਉਹਨੇ ਰੋਕਤਾ ਤੇ ਉਹਨਾਂ ਨੂੰ ਆਉਣ ਤੋਂ ਮਨਾਹੀ ਕਰ ਦਿੱਤੀ। ਇਹ ਕਹਿੰਦੇ ਆ ਵੀ ਨਾਲੇ ਕੁੱਟਣਾ ਵੀ ਹੈ ਤੇ ਨਾਲੇ ਰੋਣ ਵੀ ਨਹੀਂ ਦੇਣਾ, ਬੰਦਾ ਵੀ ਮਾਰਤਾ ਤੇ ਉਹਦਾ ਅਸੀਂ ਮੁਜ਼ਾਹਰਾ ਵੀ ਨਹੀਂ ਕਰਨ ਦੇਣਾ, ਉਹਨਾਂ ਨੂੰ ਪ੍ਰੋਟੈਸਟ ਵੀ ਨਹੀਂ ਕਰਨ ਦੇਣਾ। ਇਹ ਤਾਂ ਮੋਦੀ ਤੋਂ ਵੀ ਗਾਂਹ ਲੰਘ ਗਈ ਸਰਕਾਰ। ਤੇ ਉਸ ਰਾਹ ਦੇ ਉੱਤੇ ਜੇ ਮੋਦੀ ਸੂਤਰ ਕਰਿਆ ਜਾ ਸਕਦਾ 2020 ਦੇ ਕਿਸਾਨ ਘੋਲ ਨਾਲ, ਤਾਂ ਮਾਨ ਕਿਹੜੇ ਬਾਗ ਦੀ ਮੂਲੀ ਹੈ? ਮਾਨ ਸਾਹਿਬ, ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਇਹ ਤੁਸੀਂ ਅੱਜ ਇਹ ਰੋਕ ਲਿਆ, ਪਰ ਇਹ ਤਾਂ ਗੱਲ ਲੋਕਾਂ 'ਚ ਘਰ ਘਰ ਜਾਣੀ ਹੀ ਜਾਣੀ ਹੈ ਵੀ ਤੁਸੀਂ ਐਡਾ ਜ਼ੁਲਮ ਕਰ ਰਹੇ ਹੋ। ਸੋ ਇਸ ਜ਼ੁਲਮ ਦੇ ਵਿਰੁੱਧ ਅਸੀਂ ਆਪਣੀ ਆਵਾਜ਼ ਵੀ ਬਾਕੀ ਲੋਕਾਂ ਦੀ ਆਵਾਜ਼ ਨਾਲ ਬੁਲੰਦ ਕਰਦੇ ਹਾਂ ਤੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਸ ਸਰਕਾਰ ਦੇ ਜ਼ਾਲਮ ਰਾਜ ਦਾ ਅੰਤ ਕੀਤਾ ਜਾਵੇ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।